ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਠੀਕ ਆ ਜੀ।
ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਆਪਦੇ ਮੁੱਦਕੀ ਸ਼ਹਿਰ ਦੇ ਵਿੱਚ। ਮੁੱਦਕੀ ਸ਼ਹਿਰ ਜ਼ਿਲ੍ਹੇ ਫਿਰੋਜ਼ਪੁਰ ਦਾ ਸ਼ਹਿਰ ਆ ਮਿੱਤਰੋ, ਤੇ ਇਹ ਕਸਬਾ ਵੀ ਆ ਮਿੱਤਰੋ। ਤੇ ਮੁੱਦਕੀ ਕਸਬੇ ਦੇ ਵਿੱਚ ਆ ਕੇ ਤੁਸੀਂ ਬਾਠ ਵਾਲੀ ਗਲੀ ਪੁੱਛਣੀ ਹੈ ਤੇ ਗਲੀ ਦੇ ਵਿੱਚ ਆ ਕੇ ਬਾਈ ਜਸਵੰਤ ਸਿੰਘ ਮੱਲੇ ਬਾਈ ਦੇ ਘਰੇ, ਬਾਈ ਦਾ ਮੈਡੀਕਲ ਵੀ ਹੈ ਚੌਂਕ ਦੇ ਉੱਤੇ, ਸ਼ਹੀਦਗੰਜ ਗੇਟ ਦੇ ਉੱਤੇ ਬਾਈ ਦੇ ਘਰੇ ਆਉਣਾ ਵਾ। ਬਾਈ ਦੇ ਕੋਲ ਇੱਕ ਸਾਹੀਵਾਲ ਨਸਲ ਦੇ ਵਿੱਚ ਪੈਂਦੀ ਵਹਿੜ, ਬਹੁਤ ਸੋਹਣੀ ਨਿੱਗਰ ਜਾਣ ਵਾਲੀ, ਗੋਲ ਮਟੋਲ, ਚੰਗੇ ਦੁੱਧ ਦੀ ਫੈਟ, ਚੰਗਾ ਦੁੱਧ ਮਈਆਂ ਵਰਗਾ ਇਹਦਾ, ਚੰਗੀ ਕੁਆਲਿਟੀ ਦਾ ਇਹਦਾ ਜਿਹੜਾ ਬਣਤਰ ਦੇ ਵਿੱਚ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਮੁੱਲ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ। ਉਹ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਜਸਵੰਤ ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ ਬਾਈ, ਵਧੀਆ ਜੀ, ਵਧੀਆ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ ਰੱਬ ਦਾ। ਅੱਛਾ, ਘਰ ਤਾਂ ਆਪਣਾ ਬਾਠ ਵਾਲੀ ਗਲੀ 'ਚ ਹੀ ਆ ਗਿਆ ਹੈ ਨਾ ਜੀ?
ਹਾਂ, ਬਾਠ ਵਾਲੀ ਗਲੀ।
ਠੀਕ ਹੈ ਜੀ। ਤੇ ਆਪਾਂ ਵੈੜ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਇਹ ਬਾਈ?
ਦੂਜੇ ਸੂਣਾ।
ਦੂਜੇ ਸੂਏ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਬਾਈ ਇਹਦੇ ਹਜੇ?
ਹਾਂ, ਸੂਣਾ। ਇਹਦੇ 15 ਕੁ ਪਏ ਆ।
15 ਦਿਨ ਪਏ ਆ।
ਹਾਂ,
ਕਿੰਨੇ ਕੁ ਦੁੱਧ ਚੋਲਿਆ ਸੀ ਜਸਵੰਤ ਬਾਈ ਆਪਾਂ ਇਹਦੇ ਥੱਲੋਂ?
ਇਹ ਪਿਛਲੇ ਸੂਏ ਹੀ 12 ਲੀਟਰ ਦੁੱਧ ਚੋਇਆ ਪੂਰਾ।
12 ਲੀਟਰ ਦੁੱਧ ਚੋਇਆ। ਦੁੱਧ ਵਧੀਆ ਹੋਊਗਾ ਇਹਦਾ ਨਾ?
ਵਧੀਆ ਵਧੀਆ, ਦੁੱਧ ਬਹੁਤ ਵਧੀਆ।
ਵੀ ਜਿਵੇਂ ਘਰੇ ਰੱਖਣ ਲਈ ਨਾ ਕਈ ਬਾਈ ਐ ਸੋਚਦੇ ਵੀ ਦੁੱਧ ਮਿੱਠਾ ਮੁੱਠਾ ਚੰਗਾ ਹੋਵੇ, ਫੈਟ ਫੂਟ ਆਉਂਦੀ, ਉਹ ਚ ਕੁਆਲਿਟੀ ਹੈਗੀ ਸੀ।
ਹਾਂ, ਘਰੇ ਰੱਖਣ ਵਾਲੀ ਆ, ਘਰੇ ਦੁੱਧ ਪੀਣ ਵਾਲਾ।
ਠੀਕ ਹੈ, ਵਧੀਆ ਸੀਲ ਠੰਡੀ ਹੁੰਦੀ ਵੀ ਮੰਨ ਲਾ ਜਿਵੇਂ ਕਈ ਬੰਦੇ ਕਹਿੰਦੇ ਵੀ ਗਰਮ ਗੁਰਮ ਤੁਸੀਂ ਚੋਂਦੇ ਰਹੇ, ਓਕੇ ਰਹੀ ਜਾਵਾਂ।
ਬਹੁਤ ਵਧੀਆ, ਸੀਲ ਠੰਡੀ ਹੈ। ਨਾ ਨਾ, ਜਮਾਂ ਵਧੀਆ।
ਜੇ ਕਿਸੇ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਉਲਾਂਭਾ ਤਾਂ ਨਹੀਂ ਆਉਂਦਾ?
ਘਰੇ ਰੱਖਣ, ਮੈਂ ਲਈ ਘਰੇ ਰੱਖਣ ਵਾਸਤੇ ਸੀ ਪਹਿਲਾਂ।
ਠੀਕ ਆ ਜੀ, ਠੀਕ ਆ।
ਹਾਂ,
ਤੇ ਤੁਸੀਂ ਇੱਕ ਸੂਆ ਚੋਇਆ ਹਨਾ?
ਇੱਕ ਸੂਆ ਚੋਇਆ। ਹਾਂ,
ਠੀਕ ਆ। ਤੇ ਕੀ ਰੇਟ ਰੱਖਿਆ ਬਾਈ ਇਹਦਾ ਆਪਾਂ?
ਇਹਦਾ ਬਾਈ ਮੰਗਣ ਨੂੰ ਤਾਂ ਜੋ ਮਰਜ਼ੀ ਮੰਗੀ ਜਾਈਏ, 60 ਰਾਏ ਲੈ ਲਾਂਗੇ ਆਪਾਂ,
ਮਾਣ ਤਾਣ ਵਿੱਚੋਂ ਥੋੜਾ ਬਹੁਤਾ ਕੋਈ?
ਕੋਈ ਮਾੜਾ ਮੋਟਾ ਕਰ ਲਾਂਗੇ, ਬਾਹਲਾ ਨਹੀਂ।
ਅੱਛਾ, ਨੰਬਰ ਕਿੰਨਾ ਆ ਗਿਆ ਆਪਣਾ ਜੀ?
ਆਪਣਾ ਹੈਗਾ 94175 37465, 94175 37465।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਜੀ ਠੀਕ ਹੈ। ਲਓ ਜੀ, ਲੈ ਮਿੱਤਰੋ, ਆਪਾਂ ਖੋਲ ਕੇ ਤਾਂ ਨਹੀਂ ਦਿਖਾਉਂਦੇ ਤੁਹਾਨੂੰ, ਇੱਕ ਤਾਂ ਥਾਂ ਥੋੜਾ ਜਿਹਾ ਤਿਲਕਣਾ ਤੇ ਕਈ ਵਾਰੀ ਗੱਭਣ ਵਹਿੜ ਆ, ਵਜਨ ਵਾਲੀ ਵਹਿੜ ਆ, ਤਿਲਕ ਜਾਂਦਾ ਹੁੰਦਾ। ਤੋਰ ਤਾਰ ਦੀ ਵਹਿੜ ਬਹੁਤ ਮਜ਼ਬੂਤ ਆ ਤੇ ਲੋਲੀ ਪੋਲੀ ਵੱਛੀ ਜਾਣ ਵਾਲੀ ਨਿੱਗਰ, ਇਹ ਨਹੀਂ ਹੈਗਾ ਵੀ ਲਿੱਸੀ ਫਿੱਕੀ ਗੋਲ ਮਟੋਲ ਪਈ ਆ ਕਰਮ ਵਾਲੀ ਐਨ ਮੰਨ ਲਾ। ਤੇ ਬਾਕੀ ਇੱਕ ਗੱਲ ਹੋਰ ਆ ਵੀਰੇ, ਦਿਨ ਹਜੇ 15 ਕੱਢਦੀ ਆ, 15 ਦਿਨਾਂ ਦੇ ਵਿੱਚ ਬਹੁਤ ਸੋਹਣੀ ਇਹਨੇ ਥੱਲੋਂ ਤਿਆਰ ਹੋ ਜਾਣਾ। ਬਾਕੀ ਥਣ ਬਹੁਤ ਚੰਗਾ ਲੱਗਾ ਹੋਇਆ, ਫੈਟ ਵਾਲਾ ਇਹਦਾ ਦੁੱਧ ਆ ਤੇ ਘਰੇ ਦੁੱਧ ਪੀਣ ਨੂੰ ਮਿੱਠਾ ਵੀ ਬਹੁਤ ਆ ਮਿੱਤਰੋ। ਬਰੀਕੀ ਚੰਗੀ, ਫੋੜ ਛਾਂਗ ਮਾੜੀ ਜੀ ਹੈਗੀ ਇੱਕ ਥਣ ਦੇ ਨਾਲ, ਮਾੜਾ ਦਾਣਾ ਜਿਹਾ ਹੀ ਆ, ਉਹ ਤੁਸੀਂ ਆ ਕੇ ਖੁਦ ਬਗਦਾ ਵੇਖ ਸਕਦੇ ਆ। ਬਾਕੀ ਵੈੜ ਦੀ ਕੁਆਲਿਟੀ ਚੰਗੀ ਆ ਵੀਰੇ, ਚਮਕ ਦਮਕ ਵਾਲੀ ਵੱਛੀ ਆ। ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਮੁੱਦਕੀ ਆ, ਜ਼ਿਲ੍ਹਾ ਫਿਰੋਜ਼ਪੁਰ ਆ। ਮੁੱਦਕੀ ਪਿੰਡ ਦੇ ਵਿੱਚ ਆ ਕੇ ਬਾਠ ਵਾਲੀ ਗਲੀ ਦੇ ਵਿੱਚ ਆ ਕੇ ਜਸਵੰਤ ਸਿੰਘ ਮੱਲੇ ਬਾਈ ਦੇ ਘਰੇ ਜਾਣਾ ਤੁਸੀਂ, ਮੈਡੀਕਲ ਵਾਲੇ ਬਾਈ ਦੇ ਘਰੇ ਆਉਣਾ ਬਾਈ, ਤੇ ਇੱਥੇ ਕਿ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਬਾਕੀ ਸਾਰੀ ਜਾਣਕਾਰੀ ਆਪਾਂ ਦਿੱਤੀ ਹੋਈ ਹੈ। ਵੀਡੀਓ ਦੇਖਣ ਲਈ ਧੰਨਵਾਦ।